ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਤੁਹਾਡੇ ਸਾਹਮਣੇ ਕਟਾਣਾ ਸਾਹਿਬ ਦਾ ਗੇਟ, ਗੁਰਦੁਆਰਾ ਸਾਹਿਬ ਕਟਾਣਾ ਸਾਹਿਬ। ਅੱਜ ਪ੍ਰੋ ਪ੍ਰੋਗਰਾਮ ਹੈ ਇੱਥੇ ਤੇ ਤੁਹਾਡੇ ਸਾਹਮਣੇ ਦੇਖੋ ਭੀੜ ਕਿੰਨੀ ਆ। ਗੇਟ ਦੇ ਬਿਲਕੁਲ ਸਾਹਮਣੇ ਪਾਰਕਿੰਗ ਦੇ ਵਿੱਚ ਗੱਡੀ ਲਾਈ ਆ, ਪਰ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਸੀ, ਕਿਸੇ ਛਾਵੀਂ ਜਗ੍ਹਾ ਤੇ ਲਾਈ ਆ। ਦੇਖੋ ਕਿਆ ਖੂਬਸੂਰਤ ਨਜ਼ਾਰਾ ਵਾ। ਮੈਂ ਤੁਹਾਨੂੰ ਸਾਰੇ ਪਾਸਿਓਂ ਦਿਖਾਉਣਾ ਵਿਊ। ਇਹ ਫੱਕਰ ਤੁਹਾਨੂੰ ਮਿਲੂਗਾ ਇੱਥੇ, ਜਿਹੜੀ ਵੀ ਗੱਡੀ ਪਾਰਕ ਹੁੰਦੀ ਆ ਉੱਥੇ ਇਹ ਆਉਂਦਾ ਹੀ ਜ਼ਰੂਰ। ਚਲੋ ਕੋਈ ਨਹੀਂ, ਆਪਦੇ ਵੱਲੋਂ ਜੋ ਸ਼ਰਧਾ ਹੁੰਦੀ ਆ ਦੇ ਦਿਆ ਕਰੋ। ਗੱਡੀਆਂ ਤੇ ਗੱਡੀਆਂ, ਲਾਈਨਾਂ ਤੇ ਲਾਈਨਾਂ, ਸਭ ਤੁਹਾਡੇ ਸਾਹਮਣੇ ਆ। ਅਸੀਂ ਚੱਕਦੇ ਹਾਂ ਗੱਡੀ ਫਿਰ। ਵਾਹਿਗੁਰੂ। ਲੋ ਜੀ, ਇਹ ਦਰਵਾਜ਼ੇ ਦੇ ਕੋਲ ਦੀ ਅਸੀਂ ਮੱਥਾ ਟੇਕ ਕੇ ਨਿਕਲਣ ਲੱਗੇ ਹਾਂ। ਪ੍ਰਸ਼ਾਦ ਲੈ ਲਿਆ। ਹੁਣ ਅਸੀਂ ਚੱਲੇ ਹਾਂ ਲੰਗਰ ਵੱਲ, ਲੰਗਰ ਹਾਲ ਵੱਲ। ਉੱਥੇ ਸਾਨੂੰ ਲੱਸੀ ਵਗੈਰਾ ਮਿਲੂ।